ਮੁਰਦਾਬਾਦ! ਮੁਰਦਾਬਾਦ! ਪੁਲਿਸ ਮੁਰਦਾਬਾਦ! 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 ਸਿੰਦੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਇਨਸਾਫ ਦਿਓ! ਇਨਸਾਫ ਕਰੋ! ਇਨਸਾਫ ਕਰੋ! ਏਕਤਾ ਜਿੰਦਾਬਾਦ! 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 ਹਾਏ ਹਾਏ! ਹਾਏ ਹਾਏ! ਹਾਏ! ਜਿੰਦਾਬਾਦ! ਜਿੰਦਾਬਾਦ! ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ!
ਪ੍ਰਸ਼ਾਸਨ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ! ਏਕਤਾ ਜਿੰਦਾਬਾਦ! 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 ਲੋਕ ਏਕਤਾ ਜਿੰਦਾਬਾਦ! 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 ਮੋਦਾਂ ਦੀ ਪੁਲਿਸ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੋਦਾਂ ਦਾ ASI ਕਾਬਲ ਸਿੰਘ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਕਸਬਾ ਸਿੱਧਵਾਂ ਬੇਟ ਦੇ ਕਿਸ਼ਨਪੁਰਾ ਚੌਂਕ ਵਿੱਚ, ਜਿੱਥੇ ਕਿ ਪਿੰਡ ਭੈਣੀ ਅਰਾਈਆਂ ਦਾ ਜਿਹੜਾ ਵਿਅਕਤੀ ਜੋ ਕਿ ਗੁੱਜਰਵਾਲ ਵਿਖੇ ਕਿਸੇ ਕਿਸਾਨ ਪਰਿਵਾਰ ਦੇ ਕੰਮ ਕਰਦਾ ਸੀ, ਜਿੱਥੇ ਉਸ ਦੀ ਮੌਤ ਹੋ ਜਾਂਦੀ ਆ। ਉਸ ਦੇ ਵਾਰਸਾਂ ਨੇ ਇਹ ਕਹਿ ਕੇ ਜਿਹੜਾ ਕਿਸ਼ਨਪੁਰੇ ਚੌਂਕ ਵਿੱਚ ਧਰਨਾ ਲਗਾਤਾ ਕਿ ਸਾਡੇ ਵਿਅਕਤੀ ਦੀ ਉਸ ਪਰਿਵਾਰ ਨੇ ਕਤਲ ਕਰ ਦਿੱਤਾ, ਸਾਡੇ ਵਿਅਕਤੀ ਦੀ ਕੁੱਟਮਾਰ ਕਰਕੇ ਉਹਨਾਂ ਨੇ ਮਾਰ ਦਿੱਤਾ, ਜਿਸ ਕਰਕੇ ਇਨਸਾਫ ਲੈਣ ਲਈ ਉਹਨਾਂ ਨੇ ਅੱਜ ਵਾਰਸਾਂ ਤੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਲੋਕਾਂ ਨੇ ਸਿੱਧਵਾਂ ਬੇਟ ਦੇ ਕਿਸ਼ਨਪੁਰਾ ਵਿੱਚ ਚੌਂਕ ਦੇ ਵਿੱਚ ਜਿਹੜਾ ਧਰਨਾ ਲਗਾਇਆ ਹੋਇਆ ਵਾ। ਹੁਣ ਆਪਾਂ ਦੇਖਦੇ ਹਾਂ ਵੀ ਇੱਥੋਂ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਖਿਲਾਫ ਕੀ ਕਾਰਵਾਈ ਕਰਦਾ ਤੇ ਇਹ ਪਰਿਵਾਰ ਨੂੰ ਕੀ ਇਨਸਾਫ ਦਿੰਦਾ ਵਾ, ਤੇ ਤੁਹਾਨੂੰ ਦਿਖਾਉਂਦੇ ਅਸੀਂ ਵੱਖ-ਵੱਖ ਦ੍ਰਿਸ਼।
ਇਹਨਾਂ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਕਿ ਸਿੰਦੇ ਦੀ ਡੈਥ ਹੋ ਚੁੱਕੀ ਆ। ਜਦੋਂ ਅਸੀਂ ਉੱਥੇ ਗਏ, ਜਦੋਂ ਉੱਥੇ ਜਾ ਕੇ ਅਸੀਂ ਹਾਲਤ ਦੇਖੀ ਬੰਦੇ ਦੀ, ਉਹ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀ ਤੇ ਹਾਲਤ ਬਹੁਤ ਖਤਰਨਾਕ ਸੀ। ਉਹ ਖਤਰਨਾਕ, ਅਸੀਂ SHO ਨੂੰ ਮਿਲੇ, ਸੰਬੰਧਿਤ ASI ਜਿਹੜਾ ਬੋਲੀ ਹੋਈ ਉਹਨਾਂ ਦੀ ਬੋਲਦਾ ਸੀ, ਉਸ ਨੂੰ ਅਸੀਂ ਦੱਸਿਆ। ਉਹਦੇ 'ਚ ਗੱਲ ਇਹ ਹੋਈ, ਜਿਹੜਾ ਉਹ ਪੁਆਇੰਟ ਲੈਂਦੇ ਆ, ਉਹਦੇ ਘਰ ਵਾਲੀ ਜੋ ਕਿ 80-50% ਤੋਂ ਵੀ ਉੱਪਰ ਅਪਾਹਜ ਆ, ਜੋ ਚੱਜ ਨਾਲ ਚੱਲ ਵੀ ਨਹੀਂ ਸਕਦੀ। ਉਹ ਸਿੰਦਾ ਘੱਟੋ ਘੱਟ 1 ਸਾਲ ਤੋਂ ਉੱਥੇ ਪਿੰਡ ਗੁੱਜਰਵਾਲ ਕਿਸੇ ਜ਼ਿਮੀਂਦਾਰਾਂ ਦੀ ਮਸ਼ੀਨ ਚਲਾ ਰਿਹਾ ਸੀਗਾ, ਉੱਥੇ ਡਰਾਈਵਰੀ ਕਰਦਾ ਸੀ।
ਇਹ ਡੈਥ ਤੋਂ 2-4 ਦਿਨ ਪਹਿਲਾਂ ਉਹ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਕੇ ਗਿਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਜਦੋਂ ਅਸੀਂ ਉੱਥੇ ਜਾ ਕੇ ਉਹਦੀ ਹਾਲਤ ਦੇਖੀ, ਹਾਲਤ ਤੇ ਕੁੱਟਮਾਰ ਪੂਰੀ ਕੀਤੀ ਹੋਈ ਸੀ। ਉਹ ਉਹਦੇ ਘਰ ਵਾਲੀ ਨੂੰ ਉਹ ਪਰਿਵਾਰ ਨੇ ਆਪਦੇ ਪੱਖ 'ਚ ਲੈ ਲਿਆ, ਆਪਦੇ ਹੱਕ 'ਚ ਉਹ ਬਿਆਨ ਦਵਾ ਕੇ ਇੱਕ ਆਮ ਐਕਸੀਡੈਂਟ ਦਾ ਕਾਰਵਾਈ ਪਾ ਕੇ ਉਹਨਾਂ ਨੇ ਕਾਰਵਾਈ ਕਰਕੇ ਲਾਸ਼ 174 ਦੀ ਕਾਰਵਾਈ ਕਰਕੇ ਪਿੰਡ ਵਾਪਸ ਵਾਰਸਾਂ ਨੂੰ ਭੇਜਤੀ। ਇਹ ਦੌਰਾਨ ਉੱਥੇ ਹਸਪਤਾਲ ਦੇ ਵਿੱਚ ਜੋ ਥਾਣੇਦਾਰ, ਸ਼ਾਇਦ ਉਹਦਾ ਨਾਂ ਨਸੀਬ ਸਿੰਘ ਸੀ ਜਾਂ ਕੋਈ ਹੋਰ ਸਿੰਘ, ਕਾਬਲ ਸਿੰਘ ASI ਸੀ, ਉਹ ਇੱਕ ਉੱਥੇ ਬੈਠੇ ਡਾਕਟਰਾਂ ਦੇ ਜੋ ਰਿਪੋਰਟ ਦਰਜ ਕਰ ਰਹੇ ਸੀ, ਉਹਨੂੰ ਪੈਸੇ ਦਿੰਦਾ ਬੰਦਿਆਂ ਨੇ ਰੰਗੇ ਹੱਥੀ ਫੜਿਆ। ਉਹਦੇ ਥੱਲੇ ਪੈਸੇ ਰੱਖਦਾ ਰੰਗੇ ਹੱਥੀ ਫੜਿਆ। ਉਹਦਾ ਜਦੋਂ ਉੱਥੇ ਰੌਲਾ ਪਾਇਆ, ਉੱਥੇ ਵੀਡੀਓ ਵੀ ਬਣਾਈਆਂ ਲੋਕਾਂ ਨੇ। ਇਹ ਤੋਂ ਸਿੱਧ ਹੁੰਦਾ ਵੀ ਸਰਾਸਰ ਇਹ ਅਸਲੀਅਤ ਨੂੰ ਪ੍ਰਸ਼ਾਸਨ ਦਬਾ ਰਿਹਾ। ਅਸੀਂ ਕਹਿੰਦੇ ਹਾਂ ਵੀ ਅਸਲੀਅਤ ਨਿਕਲੇ, ਅਸਲੀਅਤ ਨਿਕਲੇ ਤਾਂ ਕਿ ਜੋ ਸੱਚ ਤੇ ਝੂਠ ਸਾਹਮਣੇ ਆ ਸਕੇ। ਹੁਣ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਆ।
ਤੁਸੀਂ ਮੰਗ ਕੀ ਕਰਦੇ ਆ ਜੀ ਹੁਣ?
ਅਸੀਂ ਮੰਗ ਇਹ ਕਰਦੇ ਆ, ਜੋ ਉਹਦੇ ਸੱਟਾਂ ਲੱਗੀਆਂ, ਜੋ ਡਾਕਟਰ ਜਿਹੜਾ ਉਹਦਾ ਪੋਸਟਮਾਰਟਮ ਆ, ਉਹ ਡਾਕਟਰਾਂ ਦੀ ਇੱਕ ਟੀਮ ਕਰੇ ਜਿਹਦੇ ਨਾਲ ਸਾਰਾ ਸੱਚ ਆਵੇ ਵੀ ਇਹ ਕੀ ਵਾਕਿਆ ਐਕਸੀਡੈਂਟ ਨਾਲ ਮਰਿਆ ਕਿ ਇਹਨੂੰ ਕੁੱਟ ਕੇ ਮਾਰਿਆ ਹੋਇਆ।
ਇਹ ਮੁੰਡਾ ਸਾਂਝੀ ਰਲਿਆ ਹੋਇਆ ਸੀ?
ਇਹ ਉਹਨਾਂ ਦੇ ਨਾਲ ਸਾਂਝੀ ਇਹ ਘੱਟੋ ਘੱਟ 1 ਸਾਲ ਹੋ ਗਿਆ ਸੀ।
ਕਿੰਨੇ ਟਾਈਮ ਤੋਂ ਸਾਂਝੀ ਰਲਿਆ ਹੋਇਆ ਸੀ? ਪਹਿਲਾਂ ਵੀ ਕੋਈ ਰੰਜਿਸ਼ਬਾਜੀ ਉਹਦੇ ਪਰਿਵਾਰ ਨਾਲ?
ਪਹਿਲਾਂ ਰੰਜਿਸ਼ ਬਾਈ ਥੋੜੇ ਦਿਨਾਂ ਦੀ ਗੱਲ ਆ।
ਜੀ।
ਇਹਨਾਂ ਦੇ ਕੋਈ ਆ ਕੇ ਬੰਦੇ ਇਨਕੁਆਰੀ ਕਰਦੇ ਸੀ ਪਿੰਡ 'ਚ ਵੀ ਸਿੰਦਾ 50,000 ਰੁਪਈਆ ਕੱਢ ਲਿਆ ਆ।
ਜੀ। ਜੀ।
ਆ ਕੇ ਪਰਿਵਾਰ ਦੇ ਮੈਂਬਰਾਂ ਨੂੰ ਕਿਹਾ, ਪੁੱਛਿਆ ਵੀ 50,000 ਰੁਪਈਆ ਲੈ ਆਇਆ, ਇਹਨਾਂ ਨੇ ਕਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ। ਇਹ ਉਸ ਤੋਂ ਬਾਅਦ ਇਹ ਘਟਨਾ ਹੋਈ ਆ। ਇਹਦੀ ਇਨਕੁਆਰੀ ਕਰੀ ਜਾਵੇ ਤਾਂ ਕਿ ਜਿਹੜੀ ਅਸਲੀਅਤ ਲੋਕਾਂ ਦੇ ਸਾਹਮਣੇ ਆਵੇ।
ਜੀ।
ਸਾਡਾ ਕੋਈ ਸ਼ੌਂਕ ਨਹੀਂ ਕਿਸੇ ਲੋਕਾਂ ਨੂੰ ਖਰਾਬ ਕਰਨ ਦਾ।
ਕਿਸ ਦਿਨ ਹੋਈ ਹੈ ਘਟਨਾ ਜੀ?
ਇਹ ਪਰਸੋਂ ਦੀ ਘਟਨਾ ਜੀ।
ਜੀ।
ਪਰਸੋਂ ਦੀ ਘਟਨਾ, ਪਰਸੋਂ ਰਾਤ ਇਹਨਾਂ ਨੇ ਕਈ ਹਸਪਤਾਲਾਂ 'ਚ ਉਹਨਾਂ ਦੇ ਦੱਸਣ ਦੇ
ਪ੍ਰਸ਼ਾਸਨ ਵੱਲੋਂ ਕਿਹੜੀ ਕਾਰਵਾਈ ਕੀਤੀ ਗਈ ਇਸ?
174 ਦੀ ਕਾਰਵਾਈ, ਆਮ ਐਕਸੀਡੈਂਟ ਦੀ ਕਾਰਵਾਈ ਬਣਾ ਕੇ ਉਹਨਾਂ
ਪਰਿਵਾਰ ਨੂੰ ਸੱਦ ਕੇ 174 ਦੀ ਕਾਰਵਾਈ ਕੀਤੀ ਗਈ ਜਾਂ ਪਰਿਵਾਰ ਤੋਂ ਬਿਨਾਂ?
ਜਿਹੜੀ ਉਹਦੇ ਘਰ ਵਾਲੀ ਆ, ਉਹ ਅਪਾਹਜ ਆ, ਉਹ ਸਾਡੇ ਤੋਂ ਮਿਲਣ ਹੀ ਨਹੀਂ ਦਿੱਤਾ ਸਾਨੂੰ ਉਹਨਾਂ ਨੇ।
ਜੀ।
ਉਹਦੇ ਤੋਂ ਸਾਰਾ ਕਾਰਵਾਈ ਕਰਾ ਕੇ ਉਹਨਾਂ ਨੇ ਕੇਸ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ।
ਹੁਣ ਤੁਸੀਂ ਸਿੱਧਵਾਂ ਬੇਟ ਦੇ ਕਿਸ਼ਨਪੁਰਾ ਚੌਂਕ 'ਚ ਧਰਨਾ ਲਾਇਆ ਵਾ, ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਤੁਹਾਨੂੰ ਕੀ ਵਿਸ਼ਵਾਸ ਦਿੱਤਾ ਵਾ?
ਸਾਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਇਹ ਲਾਸ਼ ਲੈ ਕੇ ਜੋਧਾਂ ਜਾਓ ਥਾਣੇ ਮੂਹਰੇ। ਇਹ ਸਾਡਾ ਦਿਮਾਗ ਖਰਾਬ ਨਹੀਂ, ਉਹ ਉੱਥੋਂ ਉਹਨਾਂ ਨੂੰ ਵੀ ਸੱਦ ਸਕਦੇ ਆ, ਉਹਨਾਂ ਨੂੰ ਵੀ ਸੱਦ ਕੇ ਇੱਥੇ ਕਾਰਵਾਈ ਕਰਾ ਸਕਦੇ ਆ। ਅਸੀਂ ਇੰਨਾ ਸਾਰੇ ਲੋਕ ਕਿਵੇਂ ਧੱਕੇ ਖਾਂਦੇ ਤੁਰੇ ਫਿਰੀਏ? ਅਸੀਂ ਹੁਣ ਇੱਥੇ ਬੈਠੇ ਆ, ਜੇ ਪ੍ਰਸ਼ਾਸਨ ਸਾਡੀ ਗੱਲ ਸੁਣੂਗਾ ਅਸੀਂ ਧਰਨਾ ਚੱਕ ਕੇ ਆਪੋ ਘਰੋਂ ਚਲੇ ਜਾਵਾਂਗੇ, ਨਹੀਂ ਓਨਾ ਚਿਰ ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ। ਲੋਕ ਏਕਤਾ ਜਿੰਦਾਬਾਦ।
ਬਿਆਨ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਆ ਜੀ।
ਤੁਸੀਂ ਜਿਹੜਾ ਮੁੰਡੇ ਦੀ ਮੌਤ ਹੋਈ ਆ, ਉਹਦੇ ਕੀ ਲੱਗਦੇ ਹੋ?
ਉਹਦਾ ਭਾਈ ਆ ਜੀ ਮੈਂ ਛੋਟਾ।
ਇਹ ਕੀ ਹੋਇਆ ਸੀਗਾ?
ਕੀ ਹੋਇਆ ਸੀ ਜੀ, ਜਦੋਂ ਸਾਨੂੰ ਪਤਾ ਲੱਗਿਆ, ਇੱਕ ਦਿਨ ਪਹਿਲਾਂ ਮੇਰੇ ਕੋਲੋਂ ਆਇਆ, ਦੂਜੀ ਰਾਤ ਇਹਨਾਂ ਨੇ ਵੀਰਵਾਰ ਨੂੰ ਰਾਤ ਨੂੰ ਇਹਨਾਂ ਨੇ ਮਾਰ ਦਿੱਤਾ। ਮਾਰ ਕੇ ਇਹ ਜ਼ਿਮੀਂਦਾਰ ਨੇ।
ਕਿਹਨਾਂ ਨੇ ਮਾਰਤਾ? ਕੀ ਨਾਮ ਉਹਦਾ? ਕਿੱਥੋਂ ਦੇ ਬੰਦੇ ਆ?
ਉਹ ਗੁੱਜਰਵਾਲ ਦੇ ਜੀ।
ਕੀ ਨਾਮ ਉਹਨਾਂ ਦਾ?
ਨਾਮ ਕੀ ਸੀ ਉਹਦਾ? ਟੋਨੀ ਟੋਨੀ ਕਹਿੰਦੇ ਆ ਜੀ।
ਠੀਕ ਆ।
ਉਹ ਮੁੰਡੇ ਨੇ ਫਿਰ ਸਾਨੂੰ ਕਾਰ ਤੇ ਜਾ ਕੇ ਲੈ ਕੇ ਆਂਦਾ।
ਠੀਕ ਆ।
ਕਾਰ ਤੇ ਘਰੇ ਲਗਿਆ, ਲਿਆ ਕੇ ਮੈਨੂੰ ਆਂਦਾ ਬਈ ਤੇ ਤੁਹਾਡਾ ਬੰਦਾ ਕਿ ਮੋਟਰ ਤੇ ਸੀਗਾ, ਮੋਟਰ ਤੇ ਆ ਕੇ ਦਾਰੂ ਪੀਤੀ ਤੇ ਉਹ ਅਸੀਂ ਕਿਹਾ ਵੀ ਮੈਂ ਕਿਹਾ ਸਾਡਾ ਬੰਦਾ ਫਿਰ ਉੱਥੇ, ਉਹ ਆਂਦਾ ਵੀ ਇੱਥੋਂ ਮੋਟਰ ਤੋਂ ਦੂਜੀ ਮੋਟਰ ਤੇ ਚਲਿਆ ਗਿਆ ਸੀ। ਦੂਜੀ ਮੋਟਰ ਤੇ ਜਾ ਕੇ ਜੀ ਉਹ ਜਦੋਂ ਕੋਈ ਬਾਣ ਬੂਣ ਬੰਦਾ ਹੋਊਗਾ ਅਗੇ ਜੀ, ਉਹ ਗੇੜਾ ਖਾ ਕੇ ਉੱਥੇ ਡਿੱਗ ਪਿਆ। ਉਦੋਂ ਬਿਆਨ ਚੋਂ ਉੱਖੜ ਗਿਆ। ਫਿਰ ਉਹ ਘਰੇ ਆ ਕੇ ਆਂਦਾ ਵੀ ਫਿਰਨੀ ਤੇ ਆ ਕੇ ਡਿੱਗ ਪਿਆ। ਫਿਰ ਉਹਨੇ ਰੋਡ ਤੇ ਲਿਖਤਾ ਵੀ ਰੋਡ ਤੇ ਐਕਸੀਡੈਂਟ ਹੋ ਗਿਆ। ਠੀਕ ਆ ਜੀ।
ਜਦੋਂ ਤੁਸੀਂ ਦੇਖਿਆ, ਉਹਦੀ ਹਾਲਤ ਕਿਸ ਤਰ੍ਹਾਂ ਦੀ ਸੀਗੀ?
ਉਹਦੀ ਹਾਲਤ ਬਹੁਤ ਗੰਭੀਰ ਸੀ ਜੀ।
ਉਮਰ ਕਿੰਨੀ ਆ ਮੁੰਡੇ ਦੀ ਇਹਦੀ?
ਉਹਦੀ 50-60 ਸਾਲ ਦੀ ਉਮਰ ਹੈਗੀ ਆ ਜੀ। ਹੈਂ? 45 ਸਾਲ ਦੀ ਉਮਰ ਹੈਗੀ ਆ ਜੀ। 45 ਸਾਲ ਉਮਰ ਆ। ਮੇਰੇ ਕੋਲੋਂ ਆਇਆ ਇੱਕ ਦਿਨ ਪਹਿਲਾਂ, ਦੂਜੇ ਦਿਨ ਉਹਦੀ ਡੈਥ ਹੋ ਰਹੀ ਆ। ਵੀ ਇਹ ਵੇਖੋ ਵੀ ਤੁਸੀਂ ਇੱਕ ਦਿਨ 'ਚ ਬੰਦਾ ਕਿਵੇਂ ਮਰ ਜੂਗਾ। ਮੇਰੇ 4 ਸਾਲ ਹੋ ਗਏ ਐਕਸੀਡੈਂਟ ਹੋਏ ਨੂੰ, ਮਰਿਆ ਤਾਂ ਮੈਂ ਨਹੀਂ ਨਾਲੇ।
ਉਸ ਪਰਿਵਾਰ ਨਾਲ ਕੋਈ ਰੰਜਿਸ਼ ਵੀ ਸੀ ਪਹਿਲਾਂ ਕੋਈ?
ਹਾਂਜੀ।
ਉਸ ਪਰਿਵਾਰ ਨਾਲ ਇਹ ਆਪਣੇ ਵਿਅਕਤੀ ਦੀ ਕੋਈ ਰੰਜਿਸ਼ ਵੀ ਸੀ ਪਹਿਲਾਂ?
ਨਹੀਂ, ਕੋਈ ਨਹੀਂ ਸੀ ਕੋਈ ਆਪਾਂ ਨੂੰ। ਮੇਰੇ ਕੋਲੇ ਤਾਂ ਉੱਥੇ ਜਾਂਦਾ ਸੀਗਾ, ਮੇਰਾ ਜ਼ਿਲ੍ਹਾ ਬਠਿੰਡਾ, ਠੀਕ ਆ ਜੀ, ਰਾਮਪੁਰਾ ਮਹਾਰਾਜ ਪਿੰਡ ਆ ਮੇਰਾ। ਮਹਾਰਾਜ ਜਾਂਦਾ ਸੀ ਜੀ ਉਹ ਜਾਂਦਾ, ਮੇਰੇ ਕੋਲੇ 2-2 ਮਹੀਨੇ 3-3 ਰਿਹਾ ਹੁੰਦਾ ਸੀ। ਉਹਦੇ ਘਰ ਵਾਲੀ ਨਾਲ ਬਿਲਕੁਲ ਹੀ ਨਹੀਂ ਜਾ ਰਹੀ ਸੀਗੀ, ਠੀਕ ਆ ਜੀ। ਜਦੋਂ ਨਾਲ ਨਹੀਂ ਜਾਂਦੀ ਸੀ, ਇਹਨਾਂ ਨੇ ਫੋਨ ਫਾਨ ਕਰਕੇ ਬਹੁਤ ਸੱਦਿਆ। ਸੱਦ ਕੇ ਇਹਨਾਂ ਨੇ ਪਤਾ ਨਹੀਂ ਆਪਾਂ ਨੂੰ ਕੀ ਕਰਿਆ ਕੀ ਨਹੀਂ, ਮਾਰਿਆ ਇਹਨਾਂ ਨੇ ਜ਼ਰੂਰ ਆ, ਨਿਸ਼ਾਨ ਪਏ ਆ, ਦੇਖ ਲਓ ਜੀ। ਇਹ ਆਂਦੇ ਵੀ ਐਕਸੀਡੈਂਟ ਹੋਇਆ।
ਹੁਣ ਫਿਰ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਮੰਗਦੇ ਜੀ, ਸਾਨੂੰ ਇਨਸਾਫ ਹੋਣਾ ਚਾਹੀਦਾ ਇਹ।
ਜੱਟ ਫੜੇ ਜਾਣ।
ਤੁਸੀਂ ਕੀ ਲੱਗਦੇ ਹੋ ਉਹਦੇ?
ਮੇਰੇ ਇਹ ਜੀ ਮੇਰਾ ਭਣੋਈਆ ਛੋਟਾ।
ਉਹਨਾਂ ਦੇ ਕਤਲਾਂ ਨੂੰ ਪਰਚਾ ਹੋਣਾ ਚਾਹੀਦਾ।
ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਬੰਦੇ ਫੜੇ ਜਾਣੇ ਚਾਹੀਦੇ, ਨਾਲ ਉਹਦੇ ਘਰ ਵਾਲੀ ਵੀ ਜਾਣੀ ਚਾਹੀਦੀ ਹੈ।
ਸਾਨੂੰ ਇਨਸਾਫ ਮਿਲੇ। ਉਹਨਾਂ ਦੇ
ਜਦੋਂ ਛਿੱਤਰ ਪੈਣਗੇ ਆਪੇ ਮੰਨ ਜਾਣਗੇ ਉਹ।
ਕਤਲ ਫੜੋ ਜੀ ਉਹ।
ਉਹਨਾਂ ਦੇ ਕਾਤਲ ਫੜੇ ਜਾਣਗੇ ਤੇ ਆਪੇ ਉਹ।
ਤੁਹਾਡੇ ਕੋਲ ਵੀਡੀਓ ਵੀ ਹੈ ਕੋਈ ਉਹਦੀਆਂ ਕੁੱਟਮਾਰ ਦੀਆਂ, ਕੋਈ ਹੋਰ ਕੋਈ?
ਹਾਂਜੀ, ਵੀਡੀਓ ਹੈਗੀ ਆ,
ਸੱਟਾਂ ਦੀਆਂ ਵੀਡੀਓ ਹੈਗੀਆਂ।
ਵੀਡੀਓ ਹੈਗੀ।
ਇੱਕ ਦਾ ਨਾਂ ਨੋਨੀ ਸਿੰਘ ਸਨ ਆਫ ਮੇਵਾ ਸਿੰਘ, ਇੱਕ ਸਰਜੀਤ ਸਿੰਘ।
ਜੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਸਾਨੂੰ, ਭਾਵੇਂ ਇੱਥੇ ਮਹੀਨਾ ਅੰਦੋਲਨ ਕਰਨਾ ਪੈ ਜੇ, ਅਸੀਂ ਮਹੀਨਾ ਬੈਠਾਂਗੇ।
ਇੱਕ ਬੂਟਾ ਸਿੰਘ ਹੈ ਜੀ।
ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਦੇ ਨਾਂ
ਹੁਣ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਨਾਂ ਦੇ ਨਾਂ ਦੇ ਪਤਾ ਕੁਛ?
ਉਹ ਨਾਂ ਮੁੰਡੇ ਦਾ ਨਾਂ ਜੀ ਨੋਨੀ ਆ ਜੀ।
ਦੇ ਦੇ, ਉਹਦੇ ਖੜ ਕੇ ਬਿਆਨ ਦੇ ਦੇ।
ਉਹ ਖੇੜੇ ਨੇੜੇ
ਮੇਵਾ ਸਿੰਘ ਜੀ।
ਠੀਕ
ਮੁੰਡੇ ਦਾ ਨਾਂ, ਉਹਦੇ ਪਿਓ ਦਾ ਨਾਂ ਜੀ ਨੋਨੀ, ਯਾਨੀ ਕਿ ਦੋਨੇ ਪਿਓ ਪੁੱਤ ਹੀ ਆ ਜੀ। ਤੇ ਜਿਹੜਾ ਉਹਨਾਂ ਦੇ ਨਾਲ ਸੀਗਾ ਜੀ ਮੁੰਡਾ ਉਹਨਾਂ ਦਾ, ਜਿਹੜਾ ਮੇਰਾ ਭਾਂਜਾ ਸੀ, ਉਹਨਾਂ ਦਾ ਨਾਮ ਬੂਟਾ ਸਿੰਘ ਸੀ।
ਇਹੀ ਨਾਂ ਸੀਗੇ ਜੀ ਉਹਨਾਂ ਦਾ।
ਠੀਕ ਆ, ਤੇ ਹੁਣ ਫਿਰ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਪੁਲਿਸ ਵੱਲੋਂ ਤਾਂ ਜੀ ਕੁਛ ਨਹੀਂ ਕੀਤਾ ਜੀ।
ਉਹਦੇ ਘਰ ਵਾਲੀ ਦਾ ਨਾਮ
ਇੱਕ ਉਹਨਾਂ ਦੇ ਨਾਲ, ਉਹਦੀ ਘਰ ਵਾਲੀ ਦਾ ਨਾਮ ਮੁੱਕੋ ਆ ਜੀ।
ਠੀਕ ਆ।
ਹਾਂਜੀ।
ਪ੍ਰਸ਼ਾਸਨ ਹੁਣ ਮੈਂ ਤੁਹਾਨੂੰ
ਇਹ ਕਤਲਾਂ ਨੂੰ ਫੜਿਆ ਜਾਵੇ।
ਜਿਹੜੀਆਂ ਉਹਦੇ ਸੱਟਾਂ ਵੱਜੀਆਂ।
ਪ੍ਰਸ਼ਾਸਨ ਸਾਨੂੰ ਇਹ ਗੱਲ ਕਹਿ ਰਿਹਾ ਕਿ ਇਹ ਸਾਡੇ ਏਰੀਏ ਦਾ ਕੇਸ ਹੈ ਨਹੀਂ, ਇਹ ਤੁਸੀਂ ਲਾਸ਼ ਲੈ ਕੇ ਤਾਂ ਉਹ ਜੋਧਾਂ ਜਾ ਵੜੋ। ਇਹ ਦੱਸੋ ਹੁਣ ਵੀ ਇੰਨੀ ਜਿਹੜੀ ਪਬਲਿਕ ਆ, ਅਸੀਂ ਇਹਨੂੰ ਲੈ ਕੇ ਜੋਧਾਂ ਜਾਈਏ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਇੱਥੇ ਬੁਲਾ ਕੇ FIR ਦਰਜ ਕੀਤੀ ਜਾਵੇ, ਸਾਨੂੰ ਵਿਸ਼ਵਾਸ ਅਰੈਸਟ ਪਾਈ ਜਾਵੇ, ਸਾਨੂੰ ਵਿਸ਼ਵਾਸ ਦਿੱਤਾ ਜਾਵੇ ਤੇ ਅਸੀਂ ਆਪਦਾ ਧਰਨਾ ਚੱਕ ਕੇ ਘਰਾਂ ਨੂੰ ਜਾਵਾਂਗੇ।
ਠੀਕ ਹੈ ਜੀ, ਧੰਨਵਾਦ। ਦਰਸ਼ਕੋ, ਅੱਜ ਦੀ ਕਹਾਣੀ ਕੁਝ ਨਵਾਂ ਮੋੜ ਲੈਂਦੀ ਦਿਖਾਈ ਦੇ ਰਹੀ ਆ, ਕਿਉਂਕਿ ਕੁਝ ਸਮਾਂ ਪਹਿਲਾਂ ਵੀ ਇੱਕ ਲਾਗਲੇ ਪਿੰਡ ਦੇ ਵਿਅਕਤੀ ਦਾ ਕਤਲ ਹੋ ਜਾਂਦਾ ਤੇ ਉਹਨਾਂ ਨੇ ਵੀ ਇਨਸਾਫ ਲੈਣ ਵਾਸਤੇ ਕਿਸ਼ਨਪੁਰਾ ਚੌਂਕ ਦੇ ਵਿੱਚ ਧਰਨਾ ਲਗਾ ਦਿੱਤਾ ਸੀ, ਜਿਸ ਕਰਕੇ ਕੁਝ ਉਸ ਪਰਿਵਾਰ ਨੂੰ ਇਨਸਾਫ ਮਿਲਿਆ ਸੀ। ਤੇ ਜਿਹੜੀ ਅੱਜ ਦੀ ਘਟਨਾ ਵਾ, ਜਿਹੜਾ ਉਸ ਲਾਗਲੇ ਪਿੰਡ ਦੇ ਵਿਅਕਤੀ ਨੇ ਜਿਨ੍ਹਾਂ ਪਰਿਵਾਰ ਤੇ ਦੋਸ਼ ਲਾਇਆ ਵੀ ਸਾਡੇ ਵਿਅਕਤੀ ਨੂੰ ਕਤਲ ਕਰ ਦਿੱਤਾ ਵਾ, ਅੱਜ ਉਹ ਵਿਅਕਤੀ ਵੀ ਸਾਡੇ ਨਾਲ ਇੱਥੇ ਮੌਜੂਦ ਆ। ਇਹਨਾਂ ਨੇ ਇਹ ਕਿਹਾ ਵੀ ਜਿਨ੍ਹਾਂ ਨੇ ਸਾਡੇ ਵਿਅਕਤੀ ਦਾ ਕਤਲ ਕੀਤਾ ਸੀ, ਉਸ ਪਰਿਵਾਰ ਦੇ ਵਿਅਕਤੀਆਂ ਨੇ ਵੀ ਇਸ ਵਿਅਕਤੀ ਦਾ ਕਤਲ ਕੀਤਾ ਹੋ ਸਕਦਾ ਹੈ, ਤੇ ਪਰ ਉਹਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਜਿਹੜਾ ਕੇਸ ਚੱਲ ਰਿਹਾ ਵਾ, ਜਿਸ ਕਰਕੇ ਇਹ ਵਿਅਕਤੀ ਹੋ ਸਕਦਾ ਸੀ ਵੀ ਇਹਨਾਂ ਦਾ ਗਵਾਹ ਬਣਦਾ ਹੋਵੇ, ਉਸ ਵਿਅਕਤੀ ਕਤਲ ਬਾਰੇ ਉਹਨੂੰ ਪਤਾ ਹੋਵੇ। ਸਾਡੇ ਨਾਲ ਉਹ ਵਿਅਕਤੀ ਵੀ ਮੌਜੂਦ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਤੁਹਾਡਾ?
ਚਮਨ ਸਿੰਘ ਜੀ।
ਤੁਹਾਡਾ ਕਿਹੜਾ ਪਿੰਡ ਆ?
ਹੱਕੂਵਾਲ ਜੀ।
ਤੁਸੀਂ ਅੱਜ ਕਹਾਣੀ ਨੂੰ ਨਵਾਂ ਮੋੜ ਦੇ ਰਹੇ ਹੋ, ਕੀ ਹੋਇਆ ਸੀਗਾ?
ਇੱਕ ਸਾਲ ਦੀ ਪਹਿਲਾਂ ਗੱਲ ਆ, ਮੇਰੇ ਬ੍ਰਦਰ ਦਾ ਕਤਲ ਹੋਇਆ ਸੀਗਾ ਤੇ ਇਹਦੀ ਤੂੜੀ ਵਾਲੀ ਮਸ਼ੀਨ ਨਾਲ ਚੱਲਦੀ ਸੀ।
ਤੁਹਾਡੇ ਬ੍ਰਦਰ ਦਾ ਕਿਹਨੇ ਕਤਲ ਕੀਤਾ ਸੀ?
ਉਹ ਹੈਗੇ ਸੀ ਹਰਮੀਤ ਤੇ ਹਰਦੀਪ, ਮਨਵੀਰ, ਜੋਗਾ ਸਿੰਘ ਜੀ।
ਤੇ ਕਿੱਥੋਂ ਦੇ ਬੰਦੇ ਸੀ ਉਹ?
ਉਹ ਗੁੱਜਰਵਾਲ ਦੇ ਸੀ।
ਗੁੱਜਰ ਪਰਿਵਾਰ ਦੇ।
ਹਾਂਜੀ।
ਤੇ ਪਰ ਅੱਜ ਵੀ ਜਿਹੜੇ ਇਹ ਪਰਿਵਾਰ ਨੇ ਧਰਨਾ ਲਗਾਇਆ, ਇਹਨਾਂ ਨੇ ਵੀ ਇਹ ਕਿਹਾ ਵੀ ਗੁੱਜਰਵਾਲ ਦੇ ਪਰਿਵਾਰ ਨੇ ਵੀ ਸਾਡੇ ਵਿਅਕਤੀ ਦਾ ਕਤਲ ਕੀਤਾ, ਦੋਸ਼ ਲਾਇਆ ਇਹਨਾਂ ਨੇ। ਇਹ ਕੀ ਵੀ ਇਹ ਉਹਨਾਂ ਪਰਿਵਾਰ ਚੋਂ ਆ ਇਹ?
ਉਹਨਾਂ ਜੀ ਆ, ਚਾਚੇ ਤਾਇਆ ਜੀ।
ਉਹਨਾਂ ਦੇ ਚਾਚੇ ਤਾਏ ਤੋਂ?
ਹਾਂਜੀ।
ਠੀਕ ਆ। ਤੇ ਤੁਹਾਨੂੰ ਕਿਵੇਂ ਲੱਗ ਰਿਹਾ ਵੀ ਇਹ ਵਿਅਕਤੀ ਦਾ ਕਤਲ ਕੀਤਾ ਗਿਆ ਵਾ ਜਾਂ ਕਿਸ ਤਰ੍ਹਾਂ ਤੁਹਾਡੇ ਕੇਸ ਦਾ ਗਵਾਹ ਬਣ ਰਿਹਾ ਸੀ ਇਹ?
ਇਹ ਗਵਾਹ ਇਸ ਤਰ੍ਹਾਂ ਬਣ ਰਿਹਾ ਸੀਗਾ ਵੀ ਜਿੱਥੇ ਕਤਲ ਹੋਇਆ ਸੀ ਮੇਰੇ ਭਰਾ ਦਾ, ਇਹਦੇ ਨਾਲ ਹੀ ਤੂੜੀ ਵਾਲੀ ਮਸ਼ੀਨ ਇਹ ਚਲਾਉਂਦਾ ਸੀ।
ਅੱਛਾ, ਇਹ ਵਿਅਕਤੀ ਵੀ ਉਸ ਸਮੇਂ ਤੇ ਕੰਮ ਕਰਦਾ ਸੀ?
ਹਾਂ, ਨਾਲ ਹੀ ਸੀਗਾ, ਕਿੱਲਾ ਮੀਟਰ ਹੀ ਮਤਲਬ।
ਠੀਕ ਆ।
ਤੇ ਉੱਥੇ ਇਹ ਕੰਮ ਕਰਦਾ ਸੀ। ਸਾਨੂੰ ਇਹ ਸੀਗਾ ਵੀ ਅਸੀਂ ਇਹਨੂੰ ਗਵਾਹ ਰੱਖਾਂਗੇ ਤੇ ਇਹਨੂੰ ਪਤਾ ਸੀਗਾ ਕੁਝ ਹੋਇਆ, ਉੱਥੇ ਵੀ ਲੜਾਈ ਹੋਈ ਆ।
ਯਾਨੀ ਤੁਹਾਨੂੰ ਕੁਛ ਸ਼ੱਕ ਆ ਵੀ ਇਹ ਵਿਅਕਤੀ ਨੂੰ ਵੀ ਸਾਡੇ ਵਿਅਕਤੀ ਦੇ ਕਤਲ ਬਾਰੇ ਕੁਝ ਪਤਾ ਵਾ?
ਹਾਂਜੀ, ਅਸੀਂ ਇਹਨੂੰ ਕਿਉਂਕਿ ਗਵਾਹ ਰੱਖਣਾ ਚਾਹੁੰਦੇ ਸੀ, ਉਹਨਾਂ ਕਿਹਾ ਹੋਣਾ ਵੀ ਗਵਾਹ ਵੀ ਮਿਟਾ ਦਈਏ ਇਹਨਾਂ ਦਾ।
ਨਹੀਂ, ਇਹ ਵਿਅਕਤੀ ਕੀ ਗਵਾਹ ਤੁਹਾਡਾ ਬਣਨਾ ਤਿਆਰ ਹੋ ਗਿਆ ਸੀਗਾ?
ਹਾਂਜੀ, ਹੋ ਗਿਆ ਸੀ ਤਿਆਰ।
ਠੀਕ ਆ। ਤੇ ਕਿੱਥੇ ਤਰੀਕ ਸੀ?
ਕੱਲ੍ਹ ਨੂੰ ਤਰੀਕ ਸੀ, 23 ਤਰੀਕ ਸੱਦਿਆ ਸੀਗਾ ਉਹਨਾਂ ਨੂੰ ਵੀ, ਹਰਦੀਪ ਹੋਰਾਂ ਨੂੰ।
ਠੀਕ ਆ।
ਜੱਜ ਦੇ ਮੂਹਰੇ ਕੱਲ੍ਹ ਤਰੀਕ ਸੀਗੀ ਤੇ ਆਉਣੇ ਸੀਗੇ ਉਹ ਵੀ, ਉਹਨਾਂ ਪਹਿਲਾਂ ਇਹ ਗਵਾਹ ਵੀ ਮਿਟਾ ਤਾ।
ਤੁਹਾਨੂੰ ਸ਼ੱਕ ਆ ਵੀ ਜਿਹੜਾ ਤੁਹਾਡਾ ਇਹ ਗਵਾਹ ਬੰਦਾ ਵਿਅਕਤੀ ਹੈ, ਇਹਨਾਂ ਨੇ ਗਵਾਹ ਨੂੰ ਰੋਕਣ ਵਾਸਤੇ ਵਿਅਕਤੀ ਦਾ ਕਤਲ ਕਰ ਦਿੱਤਾ?
ਹਾਂਜੀ।
ਇਹ ਤੁਸੀਂ ਕਿਵੇਂ ਦਾਅਵੇ ਨਾਲ ਇਹ ਗੱਲ ਕਹਿ ਸਕਦੇ ਹੋ?
ਕਿਉਂਕਿ ਇਹ ਗਵਾਹੀ ਦੇਣ ਨੂੰ ਤਿਆਰ ਸੀਗਾ। ਇਹ ਕਹਿੰਦਾ ਸੀ ਵੀ ਮੈਨੂੰ ਪਤਾ ਕੁਝ ਤਾਂ, ਵੀ ਜਦੋਂ ਲੜੇ ਆ ਉੱਥੇ ਇਹਨੂੰ ਸਭ ਪਤਾ ਸੀਗਾ ਤੇ ਅਸੀਂ ਇਹਨੂੰ ਗਵਾਹ ਰੱਖਣਾ ਸੀ ਤੇ ਨਾ ਹੁਣ ਇਹ ਵੀ ਕਤਲ ਕਰਤਾ।
ਨਹੀਂ, ਇਸ ਵਿਅਕਤੀ ਨੇ ਤੁਹਾਨੂੰ ਕੋਈ ਦੱਸਿਆ ਸੀ ਮੈਨੂੰ ਕੁਝ ਪਤਾ ਵਾ ਜਾਂ ਕਿਸ ਤਰ੍ਹਾਂ ਬੰਦੇ ਨੂੰ ਮਾਰਿਆ ਜਾਂ ਅਚਾਨਕ ਉਹਦੀ ਜਿਹੜੀ ਮੌਤ ਹੋ ਜਾਂਦੀ ਹੈ?
ਹਾਂਜੀ, ਇਹਨੇ ਦੱਸਿਆ ਸੀ ਵੀ ਲੜੇ ਸੀਗੇ ਵੀ ਰੋਲਾ ਪੈਂਦਾ ਸੀ ਜਦੋਂ ਲੜਦੇ ਸੀਗੇ। ਮੈਂ ਸੁਣਿਆ ਵੀ ਸੀ ਉੱਥੇ ਥੋੜੀ ਜਿਹੜੀ ਗੱਲਬਾਤ ਸੁਣੀ ਆ ਦੂਰੋਂ, ਮੈਂ ਨੇੜੇ ਨਹੀਂ ਆਂਦਾ ਗਿਆ ਵੀ ਦੂਰੋਂ ਸੁਣੀ ਆ ਲੜਾਈ ਹੁੰਦੀ ਰਹੀ ਆ ਵੀ ਕਤਲ ਹੋ, ਉੱਥੋਂ ਫਿਰ ਕਤਲ ਹੋ ਗਿਆ, ਸਾਨੂੰ ਪਤਾ ਲੱਗਿਆ ਲੜਾਈ ਹੋਈ ਆ। ਉਹ ਵੀ ਕਹਿੰਦੇ ਸੀ ਪਹਿਲਾਂ ਅਟੈਕ ਹੋਇਆ, ਕੁਛ ਕਹਿੰਦੇ ਸੀ, ਕਦੇ ਕਹਿੰਦੇ ਸੀ ਟਰਾਲੀ ਵੱਜੀ ਆ। ਫਿਰ ਉਹੀ ਜੋਗਾ ਸਿੰਘ ਨਾਲ ਦਾ ਡਰਾਈਵਰ ਉਹ ਵੀ ਮੰਨ ਗਿਆ ਵੀ ਮੈਂ ਕਤਲ ਕੀਤਾ ਵਾ।
ਦਰਸ਼ਕੋ, ਇੱਕ ਵੱਡਾ ਜਿਹੜਾ ਇੱਕ ਪੜਤਾਲ ਦਾ ਜਿਹੜਾ ਵਿਸ਼ਾ ਬਣਦਾ ਜਾ ਰਿਹਾ ਵਾ, ਇਹ ਜਿਹੜਾ ਕੇਸ ਆ ਇੱਕ ਨਵਾਂ ਮੋੜ ਲੈਂਦਾ ਦਿਖਾਈ ਦੇ ਰਿਹਾ। ਇਹਨਾਂ ਵਿਅਕਤੀਆਂ ਦੇ ਮੁਤਾਬਕ ਕਿ ਜਿਹੜਾ ਸਾਡੇ ਵਿਅਕਤੀ ਦਾ ਕਤਲ ਹੋ ਗਿਆ ਸੀ, ਇਹ ਵਿਅਕਤੀ ਉਸ ਸਮੇਂ ਉਸ ਪਰਿਵਾਰ ਦੇ ਖੇਤ ਵਿੱਚ ਨਾਲ ਕੰਮ ਕਰਦਾ ਸੀ, ਇਹਨੂੰ ਕੁਝ ਉਸ ਕਤਲ ਬਾਰੇ ਕੁਝ ਜਾਣਕਾਰੀ ਸੀ ਤੇ ਇਹ ਵਿਅਕਤੀ ਸਾਡੇ ਕੇਸ ਦਾ ਵਾਅਦਾ ਜਿਹੜਾ ਗਵਾਹ ਵੀ ਬਣਨ ਵਾਸਤੇ ਤਿਆਰ ਸੀ। ਇਹਨਾਂ ਨੇ ਦੋਸ਼ ਲਾਇਆ ਵੀ ਹੋ ਸਕਦਾ ਇਸ ਵਿਅਕਤੀ ਦਾ ਤਾਂ ਕਰਕੇ ਉਹ ਪਰਿਵਾਰ ਨੇ ਕਤਲ ਕਰ ਦਿੱਤਾ ਹੋਵੇ ਤਾਂ ਕਿ ਇਹ ਇਹਨਾਂ ਦਾ ਗਵਾਹ ਨਾ ਬਣ ਸਕਦੇ। ਇਹ ਇੱਕ ਵੱਡਾ ਜਿਹੜਾ ਪੜਤਾਲ ਦਾ ਵਿਸ਼ਾ ਵਾ। ਹੁਣ ਦੇਖਦੇ ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਬਰੀਕੀ ਨਾਲ ਕੀ ਪੜਤਾਲ ਕਰਦਾ, ਅਸਲ ਸੱਚ ਕੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੋ ਗਈ ਆ, ਉੱਥੇ ਆਪਣੀ ਸਟੇਟਮੈਂਟ ਲਿਖਾ ਦਿਓ ਜਿਹੜੀ ਕੋਈ ਲਿਖਾਣੀ ਹੋਰ, ਉੱਥੇ ਕਾਰਵਾਈ ਹੋਣੀ ਆ।
ਹਾਂਜੀ।
ਹਾਂ,
ਅਵਤਾਰ ਸਾਡਾ ਮੁਲਾਜ਼ਮ ਹੈ, ਸਾਡਾ ਪਰਿਵਾਰ ਦਾ ਮੁਖੀ ਹੈ, ਠੀਕ ਹੈ, ਪਰਿਵਾਰ ਦਾ ਮੈਂਬਰ ਹੈ।
ਹਾਂਜੀ।
ਉਹਦਾ ਰਿਸ਼ਤੇਦਾਰ ਹੈ, ਸਾਡਾ ਰਿਸ਼ਤੇਦਾਰ ਹੈ। ਨੰਬਰ 1 ਗੱਲ। ਨੰਬਰ 2 ਗੱਲ, ਜਦੋਂ ਇਹ ਭਾਈ ਸਾਹਿਬ ਹੋਣੀ ਮੇਰੇ ਕੋਲ ਆਏ ਨੇ, ਮੈਨੂੰ ਉਸ ਵੇਲੇ ਸਾਰੀ ਗੱਲ ਸਮਝਾਤੀ ਇਹਨਾਂ ਸਾਹਮਣੇ, ਮੈਂ ਐਸਐਚਓ ਨਾਲ ਗੱਲ ਕਰ ਲਈ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਆ ਕੇ ਬਹਿ ਗਏ, ਮੈਂ ਅਫਸਰਾਂ ਨਾਲ ਵੀ ਗੱਲ ਕਰ ਲਈ ਹੈ।
ਹਾਂਜੀ।
ਅਫਸਰਾਂ ਨੇ ਐਸਐਚਓ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਵੀ ਤੂੰ ਭਾਈ ਜਿਹੜਾ ਬਣਦਾ ਕਰ, ਵੀ ਜੋ ਇਹ ਬਿਆਨ ਲਿਖਾਉਂਦੇ ਨੇ ਪਰਚਾ ਦਿਓ ਤੁਸੀਂ।
ਹਾਂਜੀ।
ਉਹ ਪਰਚਾ ਵੀ ਦੇ ਰਹੇ ਨੇ, ਤੋਂ ਮੈਨੂੰ ਲੱਗਦਾ ਵੀ ਅਵਤਾਰ ਹੋਣੀ ਜਾ ਰਹੇ, ਅਵਤਾਰ ਨਾਲ ਮੇਰੀ ਗੱਲ ਹੋ ਗਈ ਕਿ ਕਹਿੰਦਾ ਸੀ ਪਹੁੰਚਣ ਵਾਲੇ ਆ।
ਹਾਂਜੀ।
ਤੁਹਾਡੀ ਕਾਰਵਾਈ ਵੀ ਹੋ ਜਾਊਗੀ। ਫਿਰ ਤੁਸੀਂ ਆਪਾਂ ਐਵੇਂ ਆਪਾਂ ਜਾਣ ਕੇ ਦੇਖੋ, ਧੁੱਪ ਵੀ ਜ਼ਿਆਦਾ ਗਰਮੀ ਹੈ, ਆਪਾਂ ਮਾਈਆਂ ਨਾਲ ਤੁਰੀਆਂ ਫਿਰਦੇ ਨੇਗੀਆਂ, ਆਪਾਂ ਐਵੇਂ ਖੱਜਲ ਖੁਆਰ ਪਬਲਿਕ ਨੂੰ ਨਾ ਕਰੀਏ, ਆਪਾਂ ਵੀ ਨਾ ਹੋਈਏ।
ਸਰ, ਰਿਕਵੈਸਟ ਹੈ ਇੱਕ, FIR ਕੱਟ ਲੈਣ ਦਿਓ, ਉਸ ਤੋਂ ਬਾਅਦ ਅਰੈਸਟ ਪੈ ਲੈਣ ਦਿਓ, ਚੱਕ ਲਾਂਗੇ।
ਹਾਂ, ਉਦੋਂ ਬਾਅਦ ਚੱਕ ਲਾਂਗੇ ਸਾਹਿਬ, ਜਦੋਂ ਕਾਤਲ ਉੱਥੇ ਜੇਲ੍ਹ ਚ ਹੋਏ ਅਸੀਂ ਚੱਕ ਲਾਂਗੇ। ਅਰੈਸਟ ਕਰੋ ਉਹਨਾਂ ਨੂੰ।
ਬਿਲਕੁਲ ਬਿਲਕੁਲ। ਯਾਰ ਦੇਖੋ, ਸਿਆਣੇ ਸਮਝਦਾਰ ਵਾਲੀ ਗੱਲ ਆਪਾਂ ਕਰੀਏ। ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲੈ ਯਾਰ।
ਇੱਕ ਮਿੰਟ, ਮੇਰੀ ਗੱਲ ਸੁਣੋ ਜੀ। ਪਹਿਲਾਂ 3 ਦਿਨ ਪਿੱਛੋਂ ਸਾਨੂੰ ਲਾਸ਼ ਕੱਲ ਦਿੱਤੀ ਹੈ, ਕੱਲ ਧੱਕੇ ਨਾਲ ਲੈ ਕੇ ਆਏ ਆ।
ਜੇ ਤਾਂ ਗੱਲ ਤਾਂ ਤਾਂ ਮੇਰੀ ਸੁਣ ਲੈ ਇੱਕ।
ਸੁਣ ਲਓ ਮੇਰੀ ਗੱਲ। ਇੱਕ ਛਿੱਤਰ ਨਹੀਂ, ਅਸੀਂ ਉੱਥੇ ਛਿੱਤਰੋ ਛਿੱਤਰੀ ਨਹੀਂ ਹੋਏ ਉਹਨਾਂ ਨਾਲ।
ਸਾਡੇ ਏਰੀਆ 'ਚ ਕੋਈ ਗੱਲਬਾਤ ਹੋਈ ਹੈ ਸਦਾ ਮੇਰੇ ਵਿੱਚ, ਅਸੀਂ ਗੱਲ ਕਰਨ ਫਿਰ ਅਸੀਂ ਜ਼ਿੰਮੇਵਾਰ ਆ।
ਇੱਥੇ ਤਾਂ ਕਾਰਵਾਈ ਬਣਦਾ ਮੈਂ
ਸਰ, ਪਹਿਲਾਂ ਇੱਕ ਮੁੰਡਾ ਪਹਿਲਾਂ ਵੀ ਇਹਨਾਂ ਨੇ ਪਹਿਲਾਂ ਮਾਰਿਆ ਸੀਗਾ ਅੱਕੂ ਵਾਲੇ ਦਾ ਜੀ, ਉਹਦਾ ਵੀ ਕੋਈ ਨਹੀਂ ਬਣਿਆ, ਅੱਕੂ ਵਾਲੇ ਦਾ ਮੁੰਡਾ ਮਾਰਤਾ।
ਗੁੱਜਰਵਾਲ ਪਿੰਡ 'ਚ ਮਾਰਿਆ ਜੀ ਉਹਨਾਂ ਨੇ।
ਉੱਥੇ ਜਾ ਕੇ ਕਾਰਵਾਈ ਬਣਦੀ ਸਾਰੀ, ਉਹ ਥਾਣੇ ਦੇ ਇੱਥੇ ਤਾਂ ਬਣਦਾ ਹੀ ਨਹੀਂ ਮਸਲਾ।
ਉਹ ਪਰਚਾ ਇੱਥੇ ਦਰਜ ਕੀਤਾ, ਪਰਚਾ ਇੱਥੇ ਦਰਜ ਕੀਤਾ।
ਜਦੋਂ ਸਾਡੀ ਕਿਤੇ ਸੁਣੀ ਨਹੀਂ ਜੀ, ਅਸੀਂ ਤਾਂ ਆਪਦੇ ਪਿੰਡ ਸ਼ਹਿਰ 'ਚ ਹੀ ਖੜਾਂਗੇ ਨਾ ਜੀ।
ਆਪਾਂ ਜਿਹੜਾ ਇਲਾਕਾ ਲੱਗਦਾ, ਜਿਹੜਾ
ਪੈਸੇ
ਆਪਾਂ ਹੁਣ ਦੂਜੇ ਜਗ੍ਹਾ ਜਾ ਕੇ ਧਰਨਾ ਤਾਂ ਲਾ ਨਹੀਂ ਸਕਦੇ, ਆਪਾਂ ਆਪਦੇ ਏਰੀਏ 'ਚ ਹੀ ਲਾ ਸਕਦੇ।
ਯਾਰ, ਉੱਥੇ ਤੁਹਾਡਾ ਰਾਈਟ ਉੱਥੇ ਬਣਦਾ ਵਾ, ਇੱਥੇ ਬਣਦਾ ਨਹੀਂਗਾ।
ਬਣਦੇ ਰੇਟ ਤੁਹਾਡਾ ਬਣਦਾ।
ਤੁਹਾਡਾ ਜਿੱਥੇ ਵਾਰ ਦਾ ਜਿੱਥੇ ਕੋਈ ਗੱਲਬਾਤ ਹੋਈ ਆ, ਉਹ ਥਾਣੇ ਐਸਐਚਓ ਨੂੰ ਕਾਰਵਾਈ ਕਰਨੀ ਆ।
ਬਾਕੀ ਇਹਨਾਂ ਨਾਲ ਇਹਨਾਂ ਨੂੰ ਕਹਿ ਲਓ ਜਿੱਦਾਂ ਕਹਿੰਦੇ ਆ, ਮੈਂ ਤਾਂ
ਆਪਾਂ ਹੀ ਸਮਝਾਉਣਾ ਪਰਿਵਾਰ ਦੇ ਦੇਖੋ।
ਮੇਰੀ ਐਸਐਚਓ ਨਾਲ ਗੱਲ ਹੋਈ ਸੀ ਕੱਲ ਵੀ, ਹੁਣ ਵੀ ਹੋਈ ਆ ਜਿੱਦਾਂ।
ਕੋਈ ਗੱਲ ਨਹੀਂ, ਸਾਡੀਆਂ ਫਿਰ ਸਾਡੀ ਇੱਕ
ਓਏ, ਉਹਨਾਂ ਨੇ ਤਾਂ ਸੁਣਵਾਈ ਨਹੀਂ ਕੀਤੀ ਯਾਰ।
ਸਾਡੀ ਇੱਕ ਲਾਸ਼ ਪਈ ਹੈ, ਸਾਡੀਆਂ ਬਣ ਜਾਣੀਆਂ, ਕੋਈ ਚੱਕਰ ਨਹੀਂਗਾ।
ਤੁਸੀਂ ਉੱਥੇ ਬੰਦਾ ਭੇਜੋ ਆਪਣਾ।
ਮੈਂ ਜਾਣਾ ਨਹੀਂ,
ਉਹ ਆਪਣੇ
ਪੈਸੇ ਦੇ ਕੇ ਸਾਰਾ ਕੰਮ ਕਰ ਰਿਹਾ।
ਗੱਲ ਕਰ ਲਈ ਜਦ ਤੱਕ ਜੇ ਤੁਸੀਂ ਬੈਠਣਾ ਆਵੇ ਬੜਾ ਸਾਈਡ ਤੇ ਹੋ ਜਾਓ, ਲੋਕਾਂ ਨੂੰ ਲੰਘੀ ਜਾਣ ਤੇ ਕੋਈ ਗੱਲ ਨਹੀਂ। ਤੁਹਾਨੂੰ ਇਹ ਕਹਿੰਦੇ ਤੁਹਾਨੂੰ ਦੁੱਖ ਹੈ ਨਾ, ਤੁਹਾਨੂੰ FIR ਦੀ ਮੰਗ ਹੈ, FIR ਦੀ ਕਾਪੀ ਤੁਹਾਨੂੰ ਮਿਲ ਜਾਊਗੀ।
ਸਰ, ਕੱਲੀ FIR ਦੀ ਨਹੀਂ, ਉਹਨਾਂ ਨੂੰ ਅਰੈਸਟ ਕਰੋ ਜੀ।
ਯਾਰ, ਇਹ ਵੀ ਕਲਾਂ ਦੀ ਗਲਤੀ ਆ।
ਉਹਨਾਂ ਨੂੰ ਅਰੈਸਟ ਕਰੋ।
ਕਾਰਾਂ ਸਕੂਟਰ ਨਿਕਲਾਂ ਦੋ।
ਹਾਂਜੀ, ਉਹ ਲੰਘਣਗੇ।
ਨਹੀਂ।
ਦੇਖੋ ਮੇਰੀ ਗੱਲ
ਜਦੋਂ ਗਾਲਾਂ ਮੋਟਰਸਾਈਕਲ ਲਾ ਕੇ
ਫੇਰ ਲੈ ਕੀ ਗਿਆ, ਰਹਿ ਕੀ ਗਿਆ? ਕੁਛ ਨਹੀਂ ਚੱਕਣਾ ਤਾਂ ਲੋਕ ਉਹਨਾਂ ਕਿਸੇ ਦੇ ਮਗਰ ਲੱਗ ਕੇ ਵਿਕ ਜਾਂਦਾ ਸਾਰਾ ਕੁਝ ਇੱਥੇ।
ਮੈਂ ਤਾਂ ਸਕੂਟਰ ਲਗਾ ਦੇਣਾ ਵੱਡਾ। ਦੇਖੋ, ਜਦੋਂ ਮੇਰੇ ਕੋਲ ਆਏ ਨੇ, ਮੈਂ ਅਵਤਾਰ ਡਿਊਟੀ
ਮੈਂ ਤਾਂ ਹੇਠਾਂ ਤੇ ਮਰ ਜੂ ਇੱਥੇ।
ਮੈਂ ਇੱਕ ਮਿੰਟ ਬੱਚੀ ਰੁਕ।
ਬੜਾ ਪਿੱਛੇ ਹੋ ਯਾਰ, ਪਿੱਛੇ ਪਿੱਛੇ ਉਤਰੇ ਬੜਾ ਪਿੱਛੇ ਹੋ ਗਿਆ।
ਅਸੀਂ ਤੁਹਾਡੇ ਨਾਲ ਅਸੀਂ ਸਹਿਮਤ ਆ ਜੀ।
ਮੇਰੀ ਗੱਲ ਤਾਂ ਮੰਨ ਲਓ ਯਾਰ ਤੁਸੀਂ।
ਮੰਨ ਲਈ ਸਰ।
ਮੰਨ ਲਈ ਸਰ, ਉਹਨਾਂ ਨੂੰ ਅਰੈਸਟ ਕਰ ਲਓ, ਅਸੀਂ ਚੱਕ ਲੈਂਦੇ ਆ।
ਓ ਯਾਰ, ਜੋਧਾ ਵਾਲੇ ਅਰੈਸਟ ਕਰਨੇ ਹੁਣ ਕਰਨੇ ਆ।
ਫਿਰ ਜਿਨ੍ਹਾਂ ਨੇ ਮਰਜ਼ੀ ਕਰਨੀ।
ਉੱਥੇ ਜਾ ਕਰੋ।
ਨਹੀਂ, ਸਾਡੀ ਉੱਥੇ ਗੱਲ ਸੁਣਦਾ ਹੀ ਨਹੀਂ।
ਅੰਕਲ ਜੀ, ਜੇ ਕੱਲ, ਅੰਕਲ ਜੀ ਮੇਰੀ ਗੱਲ ਸੁਣੋ, ਜੇ ਕੱਲ ਸਾਡੀ ਸੁਣਦੇ ਫਿਰ ਤੁਹਾਡੂ ਕਦ ਕਹਿੰਦੇ?
ਉੱਥੇ ਉਹਨਾਂ ਨੇ
ਯਾਰ, ਐਸਐਚਓ ਨਾਲ ਗੱਲ ਹੋ ਗਈ ਆ।
ਸਰ, ਉੱਥੇ ਉਹਨਾਂ ਨੇ ਥੱਬਾ।